ਟਿੱਲਰ ਨਹੀਂ, ਉਹਦੇ ਨਾਲ ਤੁਹਾਡਾ ਰੀਜਰ, ਕਲਟੀਵੇਟਰ, ਲੈਵਲਰ, ਇਦਾਂ ਦੋ ਤਿੰਨ ਅਟੈਚਮੈਂਟਾਂ। ਰੋਟਾਵੇਟਰ ਤਾਂ ਅਸੀਂ ਦੇਣਾ ਹੀ ਦੇਣਾ 32 ਬਲੇਡ ਦਾ। ਤੇ ਉਦਾਂ ਹੀ ਆਹ ਮਸ਼ੀਨ ਦੇ ਨਾਲ ਇਹ ਰੋਟਾਵੇਟਰ, ਇਹਦੇ ਨਾਲ ਤੁਹਾਡਾ ਟੋਟਲੀ ਜਿਹੜਾ ਸਮਾਨ ਚਾਰ ਪੰਜ ਅਟੈਚਮੈਂਟ ਉਹ ਤੁਹਾਨੂੰ ਨਾਲ ਦੇਣੀਆਂ ਨੇ, ਡਬਲ ਹੈਡ ਲਾਈਟ ਇੱਕ ਟੋਰਚ ਉੱਪਰ।
ਮੰਨ ਲਓ 11,000 ਦਾ ਸਿੱਧਾ ਸਿੱਧਾ ਫਾਇਦਾ ਕਰਨ ਜਾ ਰਹੇ ਹੋ ਤੁਸੀਂ।
11,000 ਦਾ ਨਹੀਂ, ਮੰਨ ਲਓ ਕਈ ਮਸ਼ੀਨਾਂ ਦੇ ਵਿੱਚ, ਜਿਵੇਂ ਆਹ ਵਾਲੀ ਮਸ਼ੀਨ ਹੈ, ਇਹ 70,000 ਦੀ ਮਸ਼ੀਨ ਸੀ, ਇਹਦੇ ਵਿੱਚ ਮਾਤਰ ਤੇ ਮਾਤਰ 55,000 ਇਹਦਾ ਰੇਟ ਰਹਿ ਗਿਆ।
ਓਕੇ ਜੀ।
ਇਹਦੇ ਵਿੱਚ ਮੰਨ ਲਓ ਕਿ ਗੌਰਮੈਂਟ ਨੇ ਤਾਂ 5-7 ਹਜ਼ਾਰ ਦਾ ਡਿਸਕਾਊਂਟ ਦਿੱਤਾ। ਮੈਂ ਆਪਣੇ ਕਿਸਾਨ ਵੀਰਾਂ ਨੂੰ, ਕਿਉਂਕਿ ਉਹਨਾਂ ਨੇ ਮੈਨੂੰ ਬਹੁਤ ਪਿਆਰ ਦਿੱਤਾ, ਅਸੀਂ ਇਸ ਬੁਲੰਦੀ ਦੇ ਉੱਤੇ ਸਾਡੇ ਕਿਸਾਨ ਵੀਰ ਲੈ ਗਏ ਕਿ ਅੱਜ ਦੀ ਡੇਟ 'ਚ ਤੁਹਾਡਾ ਵੀਰ 70 ਤੋਂ 80 ਮਸ਼ੀਨਾਂ ਡੇਲੀ ਇਹ ਸੇਲ ਕਰਦਾ। ਉਹ ਮੇਰਾ ਹੁੰਦਾ ਕਿ ਜਦੋਂ ਸੇਲ ਵੱਧਦੀ ਹੈ ਤਾਂ ਰੇਟ ਘਟਾਓ, ਕਿਉਂਕਿ ਤੁਹਾਡਾ ਮਾਰਜਨ ਜਿਹੜਾ ਹੈਗਾ ਉਹਨੂੰ ਛੋਟਾ ਕਰ ਲਓ। ਇਸ ਕਰਕੇ ਇਹਦਾ ਰੇਟ ਹੁਣ ਕੇਵਲ 55,000 ਆ, 70,000 ਨਹੀਂ। ਦੇਖੋ, 10 HP ਦਾ ਟਰਬੋ ਇੰਜਨ ਲੱਗਿਆ ਹੋਇਆ।
ਇੱਥੇ ਤੁਸੀਂ 15,000 ਦਾ ਫਾਇਦਾ ਕਰਨ ਜਾ ਰਹੇ ਹੋ।
ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ।
ਇਸੇ ਮਸ਼ੀਨ ਦੇ ਵਿੱਚ ਜਿੱਦਾਂ ਹੁਣ ਆਪਾਂ ਇਹ ਇੰਜਨ ਤਾਂ ਲੱਗਿਆ ਉਹੀ 8 HP ਦਾ, ਪਰ ਗੇਅਰ ਬਕਸਾ ਇਹਦੇ ਵਾਲਾ ਲੱਗਿਆ।
ਠੀਕ ਹੈ ਜੀ।
ਇਹ ਜਿਹੜਾ ਕੋਈ ਮੇਰਾ ਕਿਸਾਨ ਵੀਰ ਕਹਿੰਦਾ ਕਿ ਮੈਨੂੰ ਤਕੜੀ ਮਸ਼ੀਨ ਚਾਹੀਦੀ ਹੈ, ਹੈਵੀ ਪਾਵਰ ਦੇ ਵਿੱਚ ਚਾਹੀਦੀ ਹੈ, ਗੇਅਰ ਬਕਸਾ ਵੱਡਾ ਹੋਵੇ, ਤਾਂ ਉਹਦੇ ਲਈ ਇਹ ਮਸ਼ੀਨ ਬੜੀ ਸ਼ਾਨਦਾਰ ਹੈ। ਇਹ ਕੇਵਲ ਤੇ ਕੇਵਲ 45,000 ਦੀ ਹੈ।
ਓਕੇ ਜੀ।
ਕਈ ਵਾਰ ਮੇਰੇ ਕਿਸਾਨ ਵੀਰ ਜਿਹੜੇ ਹੈਗੇ ਆ, ਉਹ ਕਹਿੰਦੇ ਵੀ ਚਲੋ ਛੋਟਾ, ਅੱਜ ਕੱਲ੍ਹ ਦੇਖੋ ਜ਼ਮੀਨਾਂ ਘਟੀ ਜਾਂਦੀਆਂ ਨੇ। ਉਹ ਕਹਿੰਦਾ ਵੀ ਮੇਰਾ ਇੱਕ ਮਸ਼ੀਨ ਦੇ ਉੱਤੇ ਮੈਂ ਆਪਣਾ ਗੋਹਾ ਗੇੜਾ ਉਹ ਵੀ ਢੋ ਦੇਵਾਂ, ਮੈਂ ਆਪਣਾ ਜੇ ਪਸ਼ੂਆਂ ਲਈ ਚਾਰਾ ਲੈ ਕੇ ਆਉਣਾ ਉਹ ਵੀ ਲਿਆਵਾਂ, ਜੇ ਚਾਰ ਗੱਟੇ ਰੇਹ ਦੇ ਘਰੋਂ ਲੈ ਕੇ ਜਾਣੇ ਆ, ਤਾਂ ਇਹੀ ਟਿੱਲਰ ਦੇ ਮਗਰ ਟਰਾਲੀ ਪਾ ਕੇ ਤੁਸੀਂ ਆਪਣਾ 10 ਗੱਟੇ ਯੂਰੀਆ ਦੇ ਰੱਖ ਕੇ ਲੈ ਜਾਓ, 20 ਗੱਟੇ ਯੂਰੀਆ ਦੇ ਰੱਖ ਕੇ ਲੈ ਜਾਓ, ਜਾਂ ਇਹ ਤੇ 5, 7, 10 ਕੁਇੰਟਲ ਵਜ਼ਨ ਲੋਡ ਕਰਕੇ ਤੁਸੀਂ ਇਹਨੂੰ ਆਪਣੀ ਬਿਲਕੁਲ ਬੜੇ ਆਰਾਮ ਦੇ ਨਾਲ।
ਮੰਨ ਲਓ ਜਿਹਨੇ 7-8 ਲੱਖ ਲਾਉਣ ਦੀ ਬਜਾਏ ਲੱਖ ਕੁ ਰੁਪਏ ਨਾਲ।
ਉਹ ਇਦਾਂ ਹੈਗਾ, ਦੇਖੋ ਜੀ, ਹੁਣ ਜਿਹੜਾ ਛੋਟਾ ਕਿਸਾਨ ਹੈ ਜਿਹਦੇ ਕੋਲ ਜ਼ਮੀਨ 1 ਕਿੱਲਾ ਬਚ ਗਈ ਜਾਂ 2 ਕਿੱਲੇ ਬਚ ਗਈ, ਉਹ ਵੱਡੇ ਟਰੈਕਟਰ ਵਾਲੇ ਉਹਦੇ ਕੋਲੇ ਆਉਂਦੇ ਨਹੀਂ। ਜੇ ਉਹਦੇ ਕੋਲ ਆਪਣਾ ਟਰੈਕਟਰ ਲੈਂਦਾ ਤਾਂ ਬਹੁਤ ਖਰਚਾ ਪੈਂਦਾ। ਤਾਂ ਇਹ ਮੇਰਾ ਜਿਹੜਾ ਟਰੈਕਟਰ ਹੈ, ਹੁਣ ਥੋੜੀ ਦੇਰ ਤੋਂ ਉਹਨੂੰ ਵੀਡੀਓ ਕਰਕੇ ਦਿਖਾਵਾਂਗੇ, ਛੋਟੇ ਕਿਸਾਨ ਦਾ ਸਾਥੀ ਹੈ। ਮੰਨ ਲਓ ਕੋਈ, ਅੱਛਾ, ਉਹਨੂੰ ਲੇਬਰ ਬਹੁਤ ਪੈ ਜਾਂਦੀ ਹੈ, ਕਿਉਂਕਿ ਜਦੋਂ ਟਰੈਕਟਰ ਵਾਲਾ ਆਉਂਦਾ ਨਹੀਂ, ਮਸ਼ੀਨਰੀ ਵਾਲਾ ਕੋਈ ਆਉਂਦਾ ਨਹੀਂ ਥੋੜੇ ਕੰਮ ਦੇ ਲਈ, ਫਿਰ ਉਹ ਲੇਬਰ ਨੂੰ ਕਹਿੰਦਾ, ਲੇਬਰ ਵਾਲੇ ਅੱਡ ਨਖਰੇ ਕਰਦੇ ਨੇ। ਕੋਈ ਕਹਿੰਦਾ ਮੈਂ 1000 ਦਿਹਾੜੀ ਲਊਂ, ਕੋਈ ਕਹਿੰਦਾ ਮੈਂ 1500 ਲਊਂ, ਕੋਈ ਮਤਲਬ ਉਹਦੀ ਲੁੱਟ ਖਸੁੱਟ ਨੂੰ ਬਚਾਉਣ ਵਾਸਤੇ ਇਹ ਜਿਹੜੀ ਆਈਟਮ ਹੈ ਇੱਕ ਤਰ੍ਹਾਂ ਦਾ ਤੋਹਫਾ ਉਹਦੇ ਨਾਲ ਦਾ, ਇੱਕ ਤਰ੍ਹਾਂ ਦਾ ਇਹਦਾ ਵੱਡਾ ਕੰਮ ਆ। ਮਤਲਬ ਮੰਨ ਲਓ 10 ਬੰਦਿਆਂ ਦਾ ਕੰਮ ਇਹ ਇਕੱਲੀ ਮਸ਼ੀਨ ਕਰਦੀ ਹੈ।
ਜੀ, ਟਰਾਲੀ ਲਿਫਟ ਵਾਲੀ ਹੈ ਜੀ ਇਹ?
ਇਹ ਟਰਾਲੀ ਲਿਫਟ ਵਾਲੀ ਹੈ। ਜੇ ਆਪਾਂ ਕਹੀਏ ਨਾ ਇਹਨੂੰ ਵੀ ਆਪਾਂ ਖਾਲੀ ਕਰਨਾ, ਜਿਹੜੇ ਪਾਸੇ ਖੋਲਣਾ ਉਧਰ ਡਾਲਾ ਖੁੱਲ ਜੂਗਾ, ਸਾਰੀ ਚਾਰੇ ਪਾਸੇ ਓਪਨੇਬਲ ਹੈ। ਤੇ ਜਿੱਦਾਂ ਆਪਾਂ ਗੋਹਾ ਕੂੜਾ ਲੱਦਿਆ ਹੋਇਆ ਵਿੱਚ ਤੇ ਇਕੱਲਾ ਬੰਦਾ ਉਹਨੂੰ ਖਾਲੀ ਕਰਨੀ ਚਾਹੁੰਦਾ, ਜੇ ਦੇਖੋ ਇਹ ਸਾਈਡ ਨੂੰ ਖਾਲੀ ਕਰਨੀ, ਇਹ ਸਾਈਡ ਨੂੰ ਖਾਲੀ ਕਰ ਲਓ।
ਚਾਰੇ ਪਾਸੇ ਖੁੱਲ ਜੂ ਜੀ।
ਜੇ ਤੁਸੀਂ ਪੂਰੀ ਟਰਾਲੀ ਪਿੱਛੇ ਅਨਲੋਡ ਕਰਨੀ ਆ, ਤਾਂ ਦੇਖੋ ਇੱਕ ਆਹ ਲੋਕ ਆਪਾਂ ਦੱਬਣਾ ਤੇ ਇਹ ਟਰਾਲੀ ਪਿੱਛੇ।